ਐਸਐਸਪੀ ਤਰਨ ਤਾਰਨ ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ। ਬਾਜ਼ਾਰ ਬਾਜ਼ਾਰ ਏਕਤਾ ਮੁਰਦਾਬਾਦ, ਮੁਰਦਾਬਾਦ।
ਕੱਲ੍ਹ ਚੋਹਲਾ ਸਾਹਿਬ ਦੇ ਦੁਕਾਨਦਾਰਾਂ ਵੱਲੋਂ ਥਾਣਾ ਚੋਹਲਾ ਸਾਹਿਬ ਦਾ ਘਿਰਾਓ ਕੀਤਾ ਗਿਆ। ਪਿਛਲੇ ਦਿਨੀ ਬਾਜ਼ਾਰ ਦੇ ਵਿੱਚ ਚੱਲੀ ਗੋਲੀ ਦੇ ਦੋਸ਼ੀ ਹਾਲੇ ਤੱਕ ਪੁਲਿਸ ਵੱਲੋਂ ਫੜੇ ਨਹੀਂ ਗਏ। ਦੁਕਾਨਦਾਰਾਂ ਦਾ ਕਹਿਣਾ ਹੈ, ਆਏ ਹੀ ਦਿਨ ਉਹਨਾਂ ਨੂੰ ਫਰੌਤੀ ਦੀਆਂ ਕਾਲਾਂ ਆ ਰਹੀਆਂ ਹਨ, ਪਰ ਪੁਲਿਸ ਵੱਲੋਂ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਪੁਲਿਸ ਦੇ ਇਸ ਰਵੱਈਏ ਦੇ ਕਰਕੇ ਬਾਜ਼ਾਰ ਦੇ ਵਿੱਚ ਸਹਿਮ ਦਾ ਮਾਹੌਲ ਹੈ। ਉਹਨਾਂ ਵੱਲੋਂ ਡਰ ਦੇ ਮਾਰੇ ਆਪਣੀਆਂ ਦੁਕਾਨਾਂ ਨਹੀਂ ਖੋਲ੍ਹੀਆਂ ਜਾ ਰਹੀਆਂ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਹੈ ਚੋਹਲਾ ਸਾਹਿਬ ਦੇ ਦੁਕਾਨਦਾਰਾਂ ਦਾ। ਭਾਈ, ਇਹ ਜਿਹੜਾ ਧਰਨਾ ਲਾਇਆ ਗਿਆ ਅੱਜ ਥਾਣੇ ਦੇ ਮੂਹਰੇ ਚੋਹਲਾ ਸਾਹਿਬ ਦੇ, ਕਾਹਦੇ ਸਬੰਧ ਦੇ ਵਿੱਚ ਲਾਇਆ ਗਿਆ?
ਇਹ ਧਰਨਾ ਵੀਰ ਜੀ, ਜਿਹੜਾ ਪ੍ਰੀਤ ਟੈਲੀਕਾਮ ਤੇ ਹਮਲਾ ਆ ਕੁਝ ਦਿਨ ਪਹਿਲਾਂ, ਉਹਦੇ ਤੇ ਫਾਇਰਿੰਗ ਹੋਈ ਆ, ਇਹ ਉਹਦੇ ਸੰਦਰਭ ਚ ਲੱਗਾ ਆਇਆ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਹੋਰ ਜ਼ਰੂਰੀ ਕਰਨ ਲੱਗਾ ਜੀ ਤੁਹਾਨੂੰ।
ਉਸ ਦਿਨ ਦੇ ਜਿਹੜੇ ਉਹ ਬੰਦੇ ਗੋਲੀ ਚਲਾ ਕੇ ਗਏ ਆ, ਉਦੋਂ ਦੇ ਉਹ ਫੜੇ ਨਹੀਂ ਗਏ ਅਜੇ ਤੱਕ।
ਇਹ ਗੱਲ ਇਕੱਲੀ ਚੋਹਲਾ ਸਾਹਿਬ ਤੱਕ ਨਹੀਂ ਲੱਗੀ, ਇਹ ਪਿੰਡੋਂ ਪਿੰਡ ਲੱਗੀ ਆ, ਇਹ ਸ਼ਹਿਰਾਂ ਸ਼ਹਿਰਾਂ 'ਚ ਲੱਗੀ ਆ।
ਟੀਮਾਂ ਲੱਗੀਆਂ ਨੇ, ਮੇਰੀ ਲਗਾਤਾਰ ਐਸਪੀਡੀ, ਐਸਐਸਪੀ ਸਾਹਿਬ ਤੇ ਡਿਪਟੀ ਸਾਹਿਬ ਨਾਲ ਗੱਲ ਹੋ ਰਹੀ ਆ, ਉਹ ਦੱਸ ਵੀ ਰਹੇ ਆ, ਪਰ ਬਾਜ਼ਾਰ ਜਿਹੜਾ ਉਹ ਸਹਿਮਿਆ ਆ।
ਇਹ ਆਪਾਂ ਨੂੰ ਅੱਗ ਬੁਝਾਉਣ ਬਦਲੇ ਇਹ ਸ਼ਸਤਰ ਆਪ ਚੁੱਕਣੇ ਪੈਣੇ। ਜੇ ਤੁਸੀਂ ਪੁਲਿਸ ਤੇ ਇਤਬਾਰ ਕਰੋ ਨਾ ਵੀ ਪੁਲਿਸ ਸਾਡੀ ਰੱਖਿਆ ਕਰੂਗੀ, ਪੁਲਿਸ ਦੇ ਬਹੁਤੇ ਕੰਮ ਕਰਵਾਉਂਦੀ ਤੇ ਪੁਲਿਸ ਦੱਸੋ ਕੀ ਕੰਮ ਕਰੂਗੀ?
ਬਾਜ਼ਾਰ ਨੂੰ ਇਸ ਗੱਲ ਤੇ ਧਰਵਾਸਾ ਨਹੀਂ ਆ ਰਿਹਾ।
ਪੁਲਿਸ ਕਿਤੋਂ ਢਾਲੂਗੀ?
ਉਹ ਕਹਿੰਦੇ ਜਦ ਤੱਕ ਸਾਨੂੰ ਹਾਇਰ ਐਡਮਿਨਿਸਟ੍ਰੇਸ਼ਨ ਜਿਵੇਂ ਐਸਐਸਪੀ ਸਾਹਿਬ ਆਪ ਆ ਕੇ ਧਰਵਾਸਾ ਨਹੀਂ ਦਿੰਦੇ।
ਇਹ ਇਹ ਸਾਰੇ ਪਿੰਡੋਂ ਪਿੰਡ ਆਪਾਂ ਨੂੰ ਸਾਰਾ ਹੀ ਲੋਕਾਂ ਨੂੰ ਇਕੱਠਾ ਕਰਨਾ ਪੈਣਾ, ਸਾਰੇ ਹੀ ਲੋਕਾਂ ਨੂੰ ਇਕੱਠਾ ਕਰਕੇ ਇਹ ਦੁਸ਼ਮਣ ਦਾ ਨਾਸ਼ ਕਰਨਾ ਪੈਣਾ ਆਪਾਂ ਨੂੰ, ਠੀਕ ਆ?
ਜੇਕਰ ਸਾਰਿਆਂ ਦਾ ਕਹਿਣਾ ਇਹ ਆ ਵੀ ਜੇਕਰ ਅੱਜ ਇਹਨਾਂ ਨੂੰ ਨੱਥ ਨਾ ਪਾਈ ਗਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਹਰ ਇੱਕ ਦੁਕਾਨਦਾਰ ਨੂੰ ਇਹ ਡਰ ਰਹਿਣਾ ਵਾ ਵੀ ਪਤਾ ਨਹੀਂ ਕਦੋਂ ਗੋਲੀ ਮੈਨੂੰ ਵੱਜ ਜਾਣੀ।
ਇਹ ਤੋਂ ਹੀ ਆਪਾਂ ਹੀ ਚੋਹਲਾ ਸਾਹਿਬ ਦੇ ਵਿੱਚੋਂ ਅੱਗ ਲਾਂਗੇ, ਇਹਦੇ ਪਾਸਿਆਂ ਦੀ ਲੋੜ ਵਾਪਸ ਦੇ ਬਚਣ ਲਈ ਉਹ
ਤੇ ਆਹ ਕੁਛ ਹੋਣ ਦੇ ਬਾਵਜੂਦ ਵੀ ਅੱਜ ਵੀ ਬਾਜ਼ਾਰ ਦੇ ਵਿੱਚ ਥ੍ਰੈਟ ਆ ਰਹੀਆਂ, ਅੱਜ ਵੀ ਲੋਕ ਫਰੌਤੀ ਮੰਗ ਰਹੇ ਆ। ਇਸ ਲਈ ਇਹ ਸਾਰੇ ਕੱਲ ਬਾਜ਼ਾਰ ਨੇ ਮੀਟਿੰਗ ਕਰਕੇ ਤੇ ਇਹ ਧਰਨਾ ਚਾਲੂ ਕੀਤਾ ਵਾ ਵੀ ਇਹ ਧਰਨਾ ਬਾਜ਼ਾਰ ਉਦੋਂ ਤੱਕ ਬੰਦ ਰਹੂਗਾ ਜਦੋਂ ਤੱਕ ਉਹ ਬੰਦੇ ਫੜੇ ਨਹੀਂ ਜਾਂਦੇ ਤੇ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ।
ਸਾਡੇ ਤਾਂ ਮੇਰੀ ਬੇਨਤੀ ਇਹੋ ਹੀ ਕਰਦੇ ਆ ਵੀ ਸਾਰੇ ਆਪਾਂ ਜਿੰਨੇ ਜਿੰਨੇ ਆਪਣੇ ਤਰਨਤਾਰਨ ਸ਼ਹਿਰ, ਸਰਹਾਲੀ ਸ਼ਹਿਰ, ਜਿੰਨੇ ਵੀ ਸ਼ਹਿਰ ਆ, ਆਪਣੇ ਸ਼ਹਿਰਾਂ ਵਾਲੇ ਇਕੱਠੇ ਕਰਦੇ ਜਿੰਨੇ ਵੀ ਆ, ਉਹਨਾਂ ਸਾਰਿਆਂ ਨਾਲ ਆਪਾਂ ਮੀਟਿੰਗ ਕਰਨੀ, ਵੱਡੀ ਤਕੜੀ ਮੀਟਿੰਗ ਹੋਊਗੀ ਆਪਣੀ।
ਠੀਕ।
ਆਪਾਂ ਦਿੱਲੀ ਜਾ ਕੇ ਬਵਾਂਗੇ, ਦਿੱਲੀ ਜਾ ਕੇ
ਤੁਹਾਡੀ ਹੋਰ ਪ੍ਰਸ਼ਾਸਨ ਤੋਂ ਕੀ ਮੰਗ ਆ?
ਸਾਡੀ ਪ੍ਰਸ਼ਾਸਨ ਤੋਂ ਮੰਗ ਆ ਵੀ ਜਿਹੜੇ ਗੁਨੇਗਾਰ ਬੰਦੇ ਆ ਉਹਨਾਂ ਨੂੰ ਫੜਿਆ ਜਾਵੇ, ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਬਣਦੀ ਕਾਰਵਾਈ ਹੋਊਗੀ ਤੇ ਅਸੀਂ ਉਹਨਾਂ ਦੇ ਨਾਲ ਆ ਤੇ ਅਸੀਂ ਉਦੋਂ ਬਾਜ਼ਾਰ ਖੋਲ੍ਹਣ ਲਈ ਤਿਆਰ ਆ।
ਮੋਦੀ ਦੇ ਲਾਗੇ ਬਹਿ ਕੇ ਆਪਣੇ ਹੱਕ ਲਵਾਂਗੇ। ਜਿਹੜੇ ਆਪਣਾ ਜਿਹੜੇ ਬਾਹਰ ਗੈਂਗਸਟਰ ਬੈਠੇ, ਗੁੰਡੇ ਬੈਠੇ ਬਾਹਰਲੇ ਮੁਲਕਾਂ ਦੇ ਵਿੱਚੋਂ, ਇਹ ਜਨਰਲ ਡਾਇਰ, ਉਹਨਾਂ ਨੂੰ ਨਾਲ ਦਾ ਕੀ ਗੱਲ ਆਪਾਂ ਜਨਰਲ ਡਾਇਰ ਨੂੰ।
ਤੇ ਸਾਨੂੰ ਜਿਹੜੀ ਆ ਉਹ ਪ੍ਰੋਟੈਕਸ਼ਨ ਦਿੱਤੀ ਜਾਵੇ।
ਠੀਕ ਆ।
ਇਹ ਨਹੀਂ ਵੀ ਬਾਜ਼ਾਰ ਦੇ ਵਿੱਚ ਅੱਜ ਉਹ ਬੰਦੇ ਫੜੇ ਜਾਂਦੇ ਆ ਤੇ ਬਾਜ਼ਾਰ ਦੇ ਵਿੱਚ ਜਿਹੜੀ ਪੁਲਿਸ ਪ੍ਰਸ਼ਾਸਨ ਲੱਗਾ, ਉਹਦੀਆਂ ਟੀਮਾਂ ਜਿਹੜੀਆਂ ਅੱਜ ਦਿੱਤੀਆਂ ਗਈਆਂ ਉਹ ਫਿਰ ਲੈ ਲਈਆਂ, ਵਾਪਸ ਲੈ ਲਈਆਂ ਜਾਣ। ਉਹ ਇਸ ਤਰ੍ਹਾਂ ਹੀ ਲਗਾਤਾਰ ਲੱਗੀਆਂ ਰਹਿਣ। ਬਾਜ਼ਾਰ ਦੇ ਵਿੱਚ ਦਸਵੇਂ ਮੋਟਰਸਾਈਕਲ ਤੋਂ ਬਾਅਦ ਗਿਆਰ੍ਹਵਾਂ ਮੋਟਰਸਾਈਕਲ ਉਹ ਆ ਜਿਹਦੇ ਅੱਗੇ ਤੇ ਪਿੱਛੇ ਨੰਬਰ ਪਲੇਟ ਨਹੀਂ। ਜਿਹੜੇ ਉਦਣ ਬੰਦੇ ਉਹ ਮਿਸਹੈਪਨਿੰਗ ਕਰਕੇ ਗਏ ਆ, ਜਿਨ੍ਹਾਂ ਨੇ ਉਹ ਕਾਂਡ ਕੀਤਾ, ਉਹਨਾਂ ਦੇ ਵੀ ਅੱਗੇ ਤੇ ਪਿੱਛੇ ਮੋਟਰਸਾਈਕਲ ਦੇ ਨੰਬਰ ਨਹੀਂ। ਜੇਕਰ ਕਿਤੇ ਉਹ ਨੰਬਰ ਲੱਗੇ ਹੋਣ ਤੇ ਉਹ ਬੰਦਿਆਂ ਨੂੰ ਫੜਨ ਦੇ ਵਿੱਚ, ਟਰੇਸ ਕਰਨ ਦੇ ਵਿੱਚ ਜ਼ਿਆਦਾ ਸੁਖਾਲਾ ਹੋ ਜਾਏ।
ਪ੍ਰਸ਼ਾਸਨ ਵੱਲੋਂ ਤੁਹਾਨੂੰ ਹਾਲੇ ਤੱਕ ਕੀ ਭਰੋਸਾ ਦਿੱਤਾ ਗਿਆ?
ਦੇਖੋ, ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਕੰਮ ਕੀਤਾ ਜਾ ਰਿਹਾ ਜੀ। ਜਿੰਨੀ ਵਾਰ ਵੀ ਮੈਂ ਐਸਐਸਪੀ ਸਾਹਿਬ ਤੇ ਐਸਪੀਡੀ ਸਾਹਿਬ ਤੇ ਡਿਪਟੀ ਸਾਹਿਬ ਨੂੰ ਮਿਲਿਆ, ਉਹਨਾਂ ਵੱਲੋਂ ਹਮੇਸ਼ਾ ਹਰ ਵਾਰੀ ਇਹ ਗੱਲ ਕਹੀ ਗਈ ਆ ਵੀ ਸਾਡੀਆਂ ਟੀਮਾਂ ਲੱਗੀਆਂ ਨੇ। ਉਹਨਾਂ ਵੱਲੋਂ ਅਜੇ ਤੱਕ ਮੈਨੂੰ, ਮੈਂ ਜਿੱਥੋਂ ਤੱਕ ਉਹਨਾਂ ਦਾ ਵੇਖਿਆ ਵਾ ਵਿਊ, ਉਹਨਾਂ ਵੱਲੋਂ ਪੂਰਾ ਇਸ ਕੇਸ ਦੇ ਵਿੱਚ ਇਨਵੋਲਵ ਆ ਤੇ ਪੂਰਾ ਧਿਆਨ ਦਿੱਤਾ ਜਾ ਰਿਹਾ।
ਧੰਨਵਾਦ।
ਧਰਨਾ ਜਿਹੜਾ ਲੱਗਾ, ਕਾਹਦੇ ਸਬੰਧ ਵਿੱਚ ਲਾਇਆ ਗਿਆ ਹੈ?
ਧਰਨਾ ਜੀ ਦੁਕਾਨਦਾਰਾਂ ਨੂੰ ਫਰੌਤੀ ਮੰਗਣ ਦੇ ਵਿੱਚ ਕ- ਲਾਇਆ ਗਿਆ। ਫਰੌਤੀ ਮੰਗਦੇ ਆ, ਫਰੌਤੀ ਕਰਕੇ ਲਾਇਆ ਗਿਆ।
ਠੀਕ ਹੈ। ਫਰੌਤੀ ਕਿੱਦਾਂ, ਮਤਲਬ ਦੁਕਾਨਦਾਰਾਂ ਤੋਂ ਫਰੌਤੀ ਦੀ ਕਾਲ ਆਈ ਆ ਕਿ?
ਹਾਂਜੀ ਹਾਂਜੀ, ਦੁਕਾਨਦਾਰਾਂ ਨੂੰ ਤੰਗ ਆਉਂਦੇ ਜੀ, ਕਾਲਾਂ ਆਉਂਦੀ।
ਠੀਕ ਆ। ਤੇ ਆਪਣਾ ਪੁਲਿਸ ਵੱਲੋਂ ਕੀ ਭਰੋਸਾ ਦਿੱਤਾ ਗਿਆ?
ਪੁਲਿਸ ਵੱਲੋਂ ਤਾਂ ਭਾਜੀ ਇਸ ਤਰ੍ਹਾਂ ਹੀ ਹੈ ਜੀ, ਉਹਨਾਂ ਨੇ ਆਖਿਆ ਵਾ ਵੀ ਤੁਹਾਨੂੰ ਦੋ ਦਿਨ, ਤਿੰਨ ਦਿਨ, ਦੋ ਦਿਨ, ਤਿੰਨ ਦਿਨ ਦੱਸਦੇ ਬਸ।
ਹਾਲੇ ਤੱਕ ਜੋ ਪਿੱਛੇ ਜੇ ਗੋਲੀ ਚੱਲੀ ਆ, ਉਹਦੇ ਸਬੰਧ ਵਿੱਚ ਕੀ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ?
ਪੁਲਿਸ ਕਾਰਵਾਈ ਕਰਨ ਦੀ ਹੈ ਜੀ, ਹਜੇ ਕਰਨ ਦੀ।
ਦੋਸ਼ੀ ਲੱਭੇ ਜਾਂ ਨਹੀਂ ਹਜੇ ਪੁਲਿਸ?
ਨਹੀਂ, ਹਜੇ ਨਹੀਂ ਲੱਭੇ ਜੀ।
ਤੇ ਤੁਹਾਡੀ ਕੀ ਮੰਗ ਆ ਪ੍ਰਸ਼ਾਸਨ ਤੋਂ?
ਹਾਂਜੀ?
ਤੁਹਾਡੀਆਂ ਕੀ ਮੰਗਾਂ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੋ ਮੰਗਾਂ ਵਾ ਸਾਡੀਆਂ ਜੀ, ਸਾਡੀ ਛੇਤੀ ਛੇਤੀ ਮੰਗ ਪੂਰੀ ਕੀਤੀ ਜਾਵੇ। ਦੁਕਾਨਦਾਰ ਸਾਰੇ ਸਹਿਮੇ ਪਏ ਆ, ਦੁਕਾਨ ਦੁਕਾਨਾਂ ਖੋਲ੍ਹਣ ਨੂੰ ਜੀ ਨਹੀਂ ਕਰਦਾ।
ਠੀਕ ਹੈ।
ਹਾਂਜੀ।
ਐਸਐਸਪੀ ਤਰਨਤਾਰਨ ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ। ਬਾਜ਼ਾਰ ਬਾਜ਼ਾਰ ਏਕਤਾ ਮੁਰਦਾਬਾਦ, ਮੁਰਦਾਬਾਦ। ਗੋਲੀਆਂ ਚਲਾਉਣੀਆਂ ਬੰਦ ਕਰੋ। ਪੰਜਾਬ ਪੁਲਿਸ ਮੁਰਦਾਬਾਦ। ਐਸਐਚਓ ਚੋਹਲਾ ਸਾਹਿਬ ਮੁਰਦਾਬਾਦ। ਡੀਐਸਪੀ ਤਰਨਤਾਰਨ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਬਹੁਤ ਚੰਗੇ ਬੰਨੇ ਸ਼ਹੀਦਾਂ ਸਿੰਘਾਂ ਨੂੰ ਲਾਇਆ ਜਾਵੇ, ਚੰਗੀ ਫੌਜ ਨੂੰ ਲਾਇਆ ਜਾਵੇ। ਇੱਥੇ ਖਾਲਸਾ ਰਾਜ ਕਾਇਮ ਕਰਨ ਦੀ ਗੱਲ ਕਰੋ। ਜਿਹੜਾ ਖਾਲਸਾ ਰਾਜ ਵਾ ਮਹਾਰਾਜਾ ਰਣਜੀਤ ਸਿੰਘ ਦਾ, ਵੇਖ ਲਓ ਤੁਹਾਡੇ ਸਾਹਮਣੇ ਰਾਜ ਖਾਲਸਾ ਕਾਇਮ ਹੋਇਆ। ਉਹਨੇ ਹਿੰਦੂ ਨੂੰ ਵੀ ਬੁੱਕਲ ਚ ਲਿਆ, ਮੁਸਲਮਾਨ ਨੂੰ ਵੀ ਬੁੱਕਲ ਚ ਲਿਆ, ਹਿੰਦੁਸਤਾਨ ਪਾਕਿਸਤਾਨ ਇੱਕ ਕੀਤਾ। ਤੁਹਾਡੇ ਸਾਹਮਣੇ ਚਮਕੌਰ ਦੇ ਕਿਲੇ ਦੀ ਕਰੋ ਨੇ ਛੱਕੇ ਢਾਹ ਦੇ। ਹਰੀ ਸਿੰਘ ਨਲੂਆ ਵੇਖ ਲਓ, ਮਰਿਆ ਪਿਆ ਸੀ, ਬਿਮਾਰ ਪਿਆ ਸੀ ਆਪਦੇ ਘਰੇ। ਜਦੋਂ ਇਹਨੂੰ ਖੁਸ਼ੀ ਦਿੱਤੀ ਬੀਬੀ ਨੇ ਜਾ ਕੇ ਕਿ ਬਾਬਾ ਜੀ ਜੰਗ ਲੱਗਣਾ ਸ਼ੁਰੂ ਹੋ ਗਿਆ, ਉਹ ਗਦ ਗਦ ਹੋ ਕੇ ਉੱਠ ਉੱਠ- ਉੱਠ ਪਿਆ। ਉਹਨੇ ਆਏ ਬੁਜ਼ਦਿਲਾਂ ਦੀ ਮੌਤ ਜ਼ਰੂਰ ਮਰਨਾ, ਸੂਰਮਿਆਂ ਦੀ ਮੌਤ ਮਰੂੰਗਾ ਮੈਂ। ਉਹ ਜਦੋਂ ਸ਼ਹੀਦ ਹੋ ਗਿਆ, ਇਹ ਤੁਹਾਡੇ ਸਾਹਮਣੇ।
ਮੁੱਖ ਮੰਤਰੀ, ਮੁੱਖ ਮੰਤਰੀ, ਮੁੱਖ ਮੰਤਰੀ, ਪੰਜਾਬ ਸਰਕਾਰ, ਐਸਐਸਪੀ, ਉਹ ਆਵਾਜ਼ ਨਹੀਂ ਹੁੰਦੀ ਭਰਾ, ਆਵਾਜ਼ ਕਰ ਆਪਣੀ। ਐਸਐਸਪੀ, ਐਸਐਸਪੀ, ਪੰਜਾਬ ਸਰਕਾਰ, ਮੁੱਖ ਮੰਤਰੀ, ਮੁੱਖ ਮੰਤਰੀ, ਮੁੱਖ ਮੰਤਰੀ, ਪੰਜਾਬ ਸਰਕਾਰ, ਪੰਜਾਬ ਸਰਕਾਰ। ਵਾਹਿਗੁਰੂ।